ਬੀਤੀ ਰਾਤ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਦੇਖਣ ਨੂੰ ਮਿਲਿਆ ਸੀਗਾ। ਦੱਸਿਆ ਜਾ ਰਿਹਾ ਕਿ ਬਾਹਰ ਕਿਤੇ ਗੋਲੀ ਚੱਲੀ ਸੀ ਤਾਂ ਇੱਕ ਧਿਰ ਜਿਹੜੀ ਆ ਉਹ ਸਿਵਲ ਹਸਪਤਾਲ ਪਹੁੰਚੀ ਸੀ ਇਲਾਜ ਕਰਾਉਣ ਲਈ, ਤਾਂ ਦੂਸਰੀ ਧਿਰ ਜਿਹੜੀ ਆ ਉਹ ਸਿਵਲ ਹਸਪਤਾਲ ਪਹੁੰਚ ਜਾਂਦੀ ਹੈ ਤਾਂ ਉਹਨਾਂ ਵੱਲੋਂ ਇੱਟਾਂ ਰੋੜਿਆਂ ਦਾ ਮੀਂਹ ਜਿਹੜਾ ਉਹ ਵਰ੍ਹਾ ਦਿੱਤਾ ਜਾਂਦਾ, ਜਿਸ ਦੀ ਹੁਣ ਇੱਕ ਨਵੀਂ ਸੀਸੀਟੀਵੀ ਜਿਹੜੀ ਆ ਉਹ ਸਾਹਮਣੇ ਆਈ ਆ, ਜਿਸ ਸੀਸੀਟੀਵੀ ਨੂੰ ਦੇਖ ਕੇ ਹੀ ਕਿਹਾ ਜਾ ਰਿਹਾ ਕਿ ਲੋਕਾਂ ਦੇ ਮਨਾਂ ਅੰਦਰ ਪੁਲਿਸ ਦਾ ਬਿਲਕੁਲ ਵੀ ਖੌਫ ਜਿਹੜਾ ਉਹ ਫਿਰੋਜ਼ਪੁਰ ਅੰਦਰ ਨਹੀਂ ਰਿਹਾ। ਇਸ ਲਈ ਕਾਨੂੰਨ ਤੋਂ ਬੇਖੌਫ ਹੋ ਕੇ ਅਜਿਹੀ ਵਾਰਦਾਤ ਨੂੰ ਜਿਹੜਾ ਅੰਜਾਮ ਆ ਉਹ ਦਿੱਤਾ ਗਿਆ। ਮਰੀਜ਼ਾਂ ਦੀ ਬਿਨਾਂ ਪਰਵਾਹ ਕੀਤੇ ਹੋਏ ਸਿਵਲ ਹਸਪਤਾਲ ਦੇ ਵਿੱਚ ਇੱਟਾਂ ਰੋੜੇ ਜਿਹੜੇ ਆ ਉਹ ਚਲਾਏ ਗਏ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਸੀਸੀਟੀਵੀ ਤਸਵੀਰ ਹੈ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਦੋ ਮੁਲਾਜ਼ਮ ਜਿਹੜੇ ਆ ਉਹ ਵੀ ਖੜੇ ਜਿਹੜੇ ਉਹ ਨਜ਼ਰ ਆ ਰਹੇ ਆ, ਤਾਂ ਮੁਲਾਜ਼ਮਾਂ ਦੇ ਕੋਲ ਹੀ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਕੀਤਾ ਜਾ ਰਿਹਾ, ਇੱਟਾਂ ਰੋੜੇ ਜਿਹੜੇ ਆ ਉਹ ਚਲਾਏ ਜਾ ਰਹੇ ਆ। ਤਾਂ ਹਸਪਤਾਲ ਦੇ ਸਟਾਫ ਨਾਲ ਵੀ ਗੱਲਬਾਤ ਹੋਈ ਆ ਤਾਂ ਉਹਨਾਂ ਨੇ ਦੱਸਿਆ ਕਿ ਬੜੀ ਮੁਸ਼ਕਲ ਨਾਲ ਲੁੱਕ ਕੇ ਉਹਨਾਂ ਨੇ ਆਪਣੀ ਜਾਨ ਜਿਹੜੀ ਆ ਉਹ ਬਚਾਈ ਆ, ਨਹੀਂ ਤਾਂ ਕੁਝ ਵੀ ਜਿਹੜਾ ਹੋ ਸਕਦਾ ਸੀਗਾ। ਜਿਸ ਹਿਸਾਬ ਨਾਲ ਸੀਸੀਟੀਵੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਹਿਸਾਬ ਨਾਲ ਇੱਟਾਂ ਰੋੜੇ ਜਿਹੜੇ ਆ ਉਹ ਚਲਾਏ ਜਾ ਰਹੇ ਆ, ਕਿਸੇ ਮਰੀਜ਼ ਦਾ ਵੀ ਵੱਡਾ ਨੁਕਸਾਨ ਹੋ ਸਕਦਾ ਸੀਗਾ, ਸਟਾਫ ਦਾ ਵੀ ਹੋ ਸਕਦਾ ਸੀਗਾ। ਤਾਂ ਸੁਰੱਖਿਆ ਨੂੰ ਲੈ ਕੇ ਵੱਡੇ ਸਵਾਲ ਜਿਹੜੇ ਆ ਉਹ ਹਸਪਤਾਲ ਦੇ ਸਟਾਫ ਵੱਲੋਂ ਚੁੱਕੇ ਗਏ ਆ। ਤਾਂ ਮੰਗ ਕੀਤੀ ਗਈ ਆ ਕਿ ਹਸਪਤਾਲ ਵਿੱਚ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਆ ਉਹ ਕੀਤਾ ਜਾਵੇ, ਇੱਥੇ ਸਿਕਿਉਰਿਟੀ ਜਿਹੜੀ ਆ ਉਹ ਲਗਾਈ ਜਾਵੇ, ਕਿਉਂਕਿ ਇਹ ਕੋਈ ਪਹਿਲੀ ਘਟਨਾ ਨਹੀਂ ਗੀ। ਇੱਕ ਵਾਰ ਪਹਿਲਾਂ ਵੀ ਇੱਥੇ ਇਸੇ ਤਰ੍ਹਾਂ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਉਹ ਹੋਇਆ, ਬੂਹੇ ਬਾਰੀਆਂ ਜਿਹੜੇ ਸ਼ੀਸ਼ੇ ਆ ਉਹ ਤੋੜੇ ਗਏ ਸਨ। ਤਾਂ ਹੁਣ ਇਸ ਮਾਮਲੇ ਵਿੱਚ ਵੀ ਜਿਹੜੀ ਭੰਨ ਤੋੜ ਆ ਉਹ ਕੀਤੀ ਗਈ ਆ, ਦਰਵਾਜ਼ੇ ਜਿਹੜੇ ਸ਼ੀਸ਼ੇ ਜਿਹੜੇ ਆ ਉਹ ਤੋੜੇ ਗਏ ਆ। ਤਾਂ ਕੀ ਕੁਝ ਕਹਿਣਾ ਹੈ ਹਸਪਤਾਲ ਦੇ ਸਟਾਫ ਦਾ ਹੋਰ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਹੋਈ ਹੈ ਤੇ ਇਹਦੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀ, ਮੈਡੀਕਲ ਪੈਰਾਮੈਡੀਕਲ ਸਟਾਫ ਦਾ ਜਾਂ ਡਾਕਟਰ ਦਾ। ਤੇ ਸਾਡੀ ਇਹੀ ਸਰਕਾਰ ਤੋਂ ਮੰਗ ਹੈ ਕਿ ਜਲਦੀ ਤੋਂ ਜਲਦੀ ਸਾਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਜੇ ਸਾਡੀ ਪ੍ਰੋਟੈਕਸ਼ਨ ਸਾਨੂੰ ਨਹੀਂ ਮਿਲਦੀ ਹੈ ਜਾਂ ਸਰਕਾਰ ਆਨਾਕਾਨੀ ਕਰਦੀ ਹੈ, ਤਾਂ ਫਿਰ ਅਸੀਂ ਅੱਗੇ ਹਸਪੀਟਲ ਬੰਦ ਵੀ ਕਰ ਸਕਦੇ ਹਾਂ ਤੇ ਸਟੇਟ ਯੂਨੀਅਨ ਨਾਲ ਮਿਲ ਕੇ ਅਗ- ਅਗਲਾ ਫੈਸਲਾ ਲਵਾਂਗੇ।
ਡਾਕਟਰ ਸਾਹਿਬ, ਇੱਥੇ ਇੱਕ ਸਵਾਲੀਆ ਨਿਸ਼ਾਨ ਇਹ ਹੈ ਕਿ ਰਾਤ ਜਿਹੜੀ ਅ, ਗੁੰਡਾਗਰਦੀ ਕੀਤੀ ਗਈ ਹੈ, ਅ, ਜਿਹੜਾ ਪੇਸ਼ੈਂਟ ਇੱਥੇ ਐਡਮਿਟ ਸੀ ਉਹਦੇ ਵੱਲੋਂ ਜਿਹੜੇ ਬੰਦੇ ਵੀ ਵੈਰੀਫਾਈ ਕੀਤੇ ਗਏ ਆ ਤੇ ਪੁਲਿਸ ਵੱਲੋਂ ਹਾਲੇ ਵੀ ਜਿਹੜੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਇਦਾਂ ਕਿੱਦਾਂ ਦੇਖਦੇ ਹੋ ਤੁਸੀਂ?
ਬਿਲਕੁਲ, ਹਜੇ ਤੱਕ ਮੇਰੇ ਖਿਆਲ ਕੋਈ ਅਰੈਸਟ ਨਹੀਂ ਪਈ ਹੈ ਤੇ ਬਾਕੀ ਮੈਂ ਹੁਣ ਐਸਓ ਸਾਹਿਬ ਨੂੰ ਬੇਨਤੀ ਕੀਤੀ ਹੈ ਤੇ ਉਹ ਕਹਿੰਦੇ ਆਪਣੇ ਪੱਧਰ ਤੇ ਪਤਾ ਲਗਾਉਣਗੇ ਤੇ ਐਸਓ ਨਾਲ ਗੱਲ ਕਰਕੇ ਅੱਗੇ ਕਾਰਵਾਈ ਕਰਵਾਉਣਗੇ।
ਜਿਹੜੀ ਰਾਤ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਦੋ ਪਾਰਟੀਆਂ ਜਿਹੜੀ ਆਪਸ 'ਚ ਲੜੀਆਂ, ਉਸ ਤੋਂ ਬਾਅਦ ਉਹ ਹਸਪਤਾਲ ਦੇ ਵਿੱਚ ਆ ਕੇ ਲੜੀਆਂ। ਈਵਨ ਇੱਥੇ ਉਹ ਉਹਨਾਂ ਨੇ ਪੱਥਰਮਾਰੀ ਕੀਤੀ ਹੈ, ਸਾਰੇ ਸ਼ੀਸ਼ੇ ਤੋੜਤੇ, ਸਟਾਫ ਜਿਹੜਾ ਹੈਗਾ ਉਹਨਾਂ ਨੂੰ ਵੀ ਸੱਟ ਵੱਜ ਸਕਦੀ ਸੀ। ਤੇ ਉਹ ਜਿਹੜੇ ਬੰਦੇ ਹੈਗੇ ਉਹ ਅਸਲਾ ਲੈ ਕੇ ਵੀ ਇੱਥੇ ਤੁਰੇ ਫਿਰਦੇ ਸੀ, ਉਹਨਾਂ ਕੋਲ ਪਿਸਟਲਸ, ਰਿਵਾਲਵਰਸ ਵੀ ਸੀਗੇ। ਤੇ ਬਹੁਤ ਵਾਰ ਇਹੀ ਹੁੰਦਾ ਜਿਵੇਂ ਅੱਜ ਕੱਲ੍ਹ ਲੋਕਾਂ ਦੀ ਪੇਸ਼ੈਂਸ ਘੱਟ ਹੈ, ਜੇ ਇੱਟਾਂ ਚਲਾਈਆਂ ਤੇ ਕੱਲ੍ਹ ਨੂੰ ਜੇ ਉਹਨਾਂ ਦੇ ਅੱਗੇ ਕੋਈ ਆਂਦਾ, ਮਾਈਟ ਵੀ ਉਹਨਾਂ ਨੇ ਵੇਖਣਾ ਨਹੀਂ ਸੀ ਕਿ ਉਹ ਕੋਈ ਮੁਲਾਜ਼ਮ ਹੈ, ਡਾਕਟਰ ਹੈ, ਕੋਈ ਪੈਰਾਮੈਡੀਕਲ ਸਟਾਫ ਹੈ, ਕੌਣ ਹੈ, ਉਹ ਪਿਸਟਲ ਨਿਕਾਲ ਕੇ ਗੋਲੀ ਵੀ ਚਲਾ ਸਕਦੇ ਸੀਗੇ।
ਇੱਕ ਮਿੰਟ ਯਾਰ, ਬਹਿ ਜਾਓ ਦੋ ਮਿੰਟ, ਇੱਕ ਮਿੰਟ ਬਹਿ ਜਾਓ ਦੋ ਮਿੰਟ, ਦੋ ਮਿੰਟ।
ਠੀਕ ਹੈ, ਤੇ ਇਹ ਜਿਹੜੀ ਹੈਗੀ ਹੈ, ਇਹ ਅਸੀਂ ਇੱਥੇ ਨੌਕਰੀ ਕਰ ਰਹੇ ਹਾਂ।
ਭਾਵੇਂ ਉਹ ਕੋਈ ਕੰਟਰੈਕਟਰ ਮੁਲਾਜ਼ਮ ਹੈ, ਕੋਈ ਰੈਗੂਲਰ ਮੁਲਾਜ਼ਮ ਹੈ, ਉਹ ਨੌਕਰੀ ਕਰ ਰਿਹਾ, ਸਰਕਾਰ ਦੀ ਜਿਹੜੀ ਸੇਵਾਵਾਂ ਹੈਗੀਆਂ ਉਹ ਲੋਕਾਂ ਤੱਕ ਪਹੁੰਚਾ ਰਹੇ ਹੈ, ਤੇ ਜਿਹੜੀ ਅਲਟੀਮੇਟਲੀ ਸਾਡੀ EMPLOYER ਹੈ, ਸਰਕਾਰ ਹੈ, ਉਹਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਪ੍ਰੋਪਰ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਜਾਵੇ। ਉਹ ਕਲਕੱਤੇ ਵਾਲਾ ਕਾਂਡ ਹੋਇਆ ਸੀ, ਜਿਹੜੇ ਡਾਕਟਰ ਹੈਗੇ ਉਹਦੇ ਨਾਲ ਰੇਪ ਹੋਇਆ ਸੀ, ਉਦੋਂ ਵੀ ਅਸੀਂ ਇੰਨਾ ਰੌਲਾ ਪਾਇਆ, ਸਰਕਾਰ ਨੇ ਕਿਹਾ ਕਿ ਅਸੀਂ ਬਹੁਤ ਜਲਦੀ ਸਿਕਿਉਰਿਟੀ ਪ੍ਰੋਵਾਈਡ ਕਰਵਾ ਦੇਵਾਂਗੇ। ਤੇ ਇਸ ਵਾਰੀ ਜਿਹੜਾ ਹੈਗਾ ਜਿੰਨਾ ਕੁ ਨੁਕਸਾਨ ਹੋਇਆ ਹਸਪਤਾਲ ਦਾ, ਜਿਹੜਾ ਮੁਲਾਜ਼ਮਾਂ ਦਾ ਨੁਕਸਾਨ ਹੈ ਹੋ ਸਕਦਾ ਸੀ, ਉਹਨੂੰ ਵੇਖ ਕੇ ਅਸੀਂ ਜਿਹੜੇ ਧਰਨਾ ਪ੍ਰਦਰਸ਼ਨ ਜਾਰੀ ਰੱਖਾਂਗੇ ਕਿ ਲੋਕੀ ਜਿਹੜੇ ਹੈਗੇ ਆ ਜਿਨ੍ਹਾਂ ਨੇ ਆਹ ਸਭ ਕੁਝ ਕੀਤਾ ਹੈ, ਉਹਨਾਂ ਤੇ ਐਫ ਆਈ ਆਰ ਹੋਵੇ, ਉਹਨਾਂ ਨੂੰ ਜਿਹੜੀ ਨਾਨ ਬੇਲੇਬਲ ਵਾਰੰਟ ਦੇ ਤਹਿਤ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਸਿਕਿਉਰਿਟੀ ਹੈਗੀ ਹੈ ਉਹ ਮੁਲਾਜ਼ਮਾਂ ਨੂੰ ਪ੍ਰੋਪਰ ਪ੍ਰੋਵਾਈਡ ਕੀਤੀ ਜਾਵੇ।
ਡਾਕਟਰ ਸਾਹਿਬ, ਗੁੰਡਾਗਰਦੀ ਹਸਪੀਟਲ ਵਿੱਚ ਕੀ ਕਾਰਨ ਬਣਿਆ ਕਿ ਇੱਥੇ ਹੀ ਆ ਕੇ ਹੋਈ?
ਇੱਥੇ ਜੀ ਹਸਪੀਟਲ ਦਾ ਇਹ ਤਾਂ ਚਲੋ ਅੱਜ ਦਾ ਜਿਹੜਾ ਮੁੱਦਾ ਹੈਗਾ, ਇਹ ਸ਼ੀਸ਼ੇ ਟੁੱਟੇ ਜਾਂ ਰਾਤੀ ਪਥਰਾਓਬਾਜੀ ਹੋਈ ਤੇ ਹਾਈਲਾਈਟ ਹੋ ਗਿਆ, ਬਟ ਨਾਰਮਲੀ ਇੱਥੇ ਜਿਵੇਂ ਵੀ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਚੱਲ ਰਿਹਾ ਹੈ, ਐਮ ਸੀ ਐਚ ਵਿੰਗ ਚੱਲ ਰਿਹਾ ਹੈ, ਇੱਥੇ ਰੋਜ਼ ਹੀ ਆ ਕੇ ਕੋਈ ਨਾ ਕੋਈ ਜਿਹੜਾ ਪੇਸ਼ੈਂਟ ਹੈਗਾ, ਕਿਸੇ ਨੇ ਕੋਈ ਪੇਸ਼ੈਂਟ ਦੇ ਰਿਲੇਟਿਵ ਹੁੰਦੇ ਆ, ਕੁਝ ਹੁੰਦੇ ਆ, ਉਹ ਹੁੱਲੜਬਾਜੀ ਹੁੰਦੀ ਹੈ ਜਾਂ ਕਿਸੇ ਨੇ ਸ਼ਰਾਬ ਪੀਤੀ ਹੁੰਦੀ ਹੈ ਜਾਂ ਇੱਦਾਂ ਲੜਾਈਆਂ ਵਾਲੇ ਐਮ ਐਲ ਆਰ ਕੇਸ ਆਉਂਦੇ ਆ, ਤੇ ਉਹ ਹੁੱਲੜਬਾਜੀ ਵਗੈਰਾ ਛੋਟੀ ਮੋਟੀ ਜਿਹੜੀ ਹੁੰਦੀ ਹੈ ਉਹਨੂੰ ਅਸੀਂ ਵੀ ਇਗਨੋਰ ਕਰਦੇ ਆ ਕਿ ਚਲੋ ਜਿਹੜਾ ਕੰਮ ਹੈਗਾ ਉਹ ਚੱਲਦਾ ਰਹਿਣਾ ਚਾਹੀਦਾ, ਬਟ ਇੰਨੇ ਪੱਧਰ ਤੇ ਜਿਹੜੀ ਆ ਮੰਦਭਾਗੀ ਘਟਨਾ ਹੋਈ ਹੈ ਇਹ ਐਕਸੈਪਟੇਬਲ ਨਹੀਂ ਹੈ।